ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੀ ਹੋਰ ਨਵੇਂ ਅਪਡੇਟ ਦੇ ਨਾਲ। ਸੋ ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਦੋਸਤੋ, 3704 ਦੇ ਜਿਹੜੇ ਅਧਿਆਪਕ ਨੇ, ਉਹ ਕਾਫੀ ਲੰਮੇ ਸਮੇਂ ਤੋਂ ਜਿਹੜਾ ਆਪਣੇ 6ਵੇਂ ਪੇ ਕਮਿਸ਼ਨ ਦੀ ਜਿਹੜੀ ਉਹ ਮੰਗ ਕਰ ਰਹੇ ਸੀ। ਸੋ ਉਹਨਾਂ ਦੀ ਜਿਹੜੀ ਮਿਹਨਤ ਹੈ, ਉਹ ਫਲ ਲੈ ਕੇ ਆਈ ਹੈ। ਸੋ ਸਭ ਤੋਂ ਪਹਿਲਾਂ ਸਾਰੇ ਹੀ 3704 ਅਧਿਆਪਕਾਂ ਨੂੰ ਬਹੁਤ ਬਹੁਤ ਮੁਬਾਰਕਾਂ ਕਿ ਉਹਨਾਂ ਦਾ ਸੰਘਰਸ਼, ਉਹਨਾਂ ਦੀ ਜਿਹੜੀ ਜੀ ਤੋੜ ਕੀਤੀ ਹੋਈ ਮਿਹਨਤ ਨੂੰ ਫਲ ਲੱਗਿਆ। ਹਾਲਾਂਕਿ ਜਿਹੜੇ ਇਹ ਪਹਿਲੇ ਪਟੀਸ਼ਨਰ ਬਣੇ ਆ, ਉਹਨਾਂ ਵਾਸਤੇ ਜਿਹੜਾ ਪੇ ਸਕੇਲ, ਛੇਵਾਂ ਪੇ ਸਕੇਲ ਆ, ਉਹ ਰਿਵਾਈਵ ਹੋ ਗਿਆ ਦੋਸਤੋ। ਜਲਦੀ ਹੀ ਉਹਨਾਂ ਦੀ ਜਿਹੜੇ ਇਸ ਜੁਲਾਈ ਮਹੀਨੇ ਦੇ ਵਿੱਚ ਤਨਖਾਹ ਬਣੂਗੀ, ਉਹ 6ਵੇਂ ਪੇ ਕਮਿਸ਼ਨ ਦੇ ਅਕੋਰਡਿੰਗ ਜਿਹੜੀ ਉਹਨਾਂ ਦੀ ਤਨਖਾਹ ਬਣੂਗੀ। ਤੇ ਬਾਕੀ ਜਿਹੜੇ ਕੈਂਡੀਡੇਟਸ ਨੇ, ਉਹ ਵੀ ਥੋੜ੍ਹਾ ਧੀਰਜ ਬਣਾ ਕੇ ਰੱਖੋ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਵਾਸਤੇ ਵੀ ਜਿਹੜਾ ਉਹ 6ਵੇਂ ਪੇ ਕਮਿਸ਼ਨ ਦਾ ਜਿਹੜਾ ਨੋਟੀਫਿਕੇਸ਼ਨ ਉਹ ਜਾਰੀ ਹੋ ਜਾਊਗਾ। ਠੀਕ ਹੈ ਜੀ। ਸੋ ਸਿੱਖਿਆ ਵਿਭਾਗ ਵੱਲੋਂ ਕੱਲ੍ਹ ਜਿਹੜਾ PCS ਅਧਿਕਾਰੀ ਸੋਢੀ ਸਾਹਿਬ ਵੱਲੋਂ ਜਿਹੜਾ ਉਹ ਪੱਤਰ ਜਾਰੀ ਕਰਦੇ ਹੋਏ 6ਵੇਂ ਪੇ ਕਮਿਸ਼ਨ ਦਾ ਜਿਹੜਾ ਉਹ ਪੱਤਰ ਜਾਰੀ ਕੀਤਾ ਹੈ ਕਿ DDOs ਨੂੰ ਜਾਂ ਸਿੱਖਿਆ ਵਿਭਾਗ ਦੇ ਅਫਸਰਾਂ ਨੂੰ ਹਦਾਇਤ ਕੀਤੀ ਹੈ ਕਿ 6ਵੇਂ ਪੇ ਕਮਿਸ਼ਨ ਦੇ ਅਕੋਰਡਿੰਗ ਜਿਹੜੇ ਸੌਰਭ ਸ਼ਰਮਾ ਤੇ ਸ੍ਰੀ ਦਵਿੰਦਰ ਖੇੜਾ ਦੇ ਜਿਹੜੇ ਪਟੀਸ਼ਨਰਸ ਨੇ, ਉਹਨਾਂ ਨੂੰ ਜਿਹੜਾ 6ਵੇਂ ਪੇ ਕਮਿਸ਼ਨ ਦਾ ਲਾਭ ਦਿੱਤਾ ਜਾਵੇ। ਸੋ ਦੋਸਤੋ, ਬਹੁਤ ਸਾਰੇ ਦੋਸਤਾਂ ਦੇ ਕਮੈਂਟ ਆਏ ਸੀ ਕਿ ਸਰ, 6ਵੇਂ ਪੇ ਕਮਿਸ਼ਨ ਦੇ ਅਕੋਰਡਿੰਗ ਸਾਡੀ ਜਿਹੜੀ SALARY ਬਣੂਗੀ, ਤਨਖਾਹ ਬਣੂਗੀ, ਉਹ ਕਿੰਨੀ ਬਣੂਗੀ? ਸੋ ਦੋਸਤੋ, ਉਹਨਾਂ ਦੋਸਤਾਂ ਦੇ ਪਹਿਲਾਂ ਤਾਂ ਧੰਨਵਾਦ ਜਿਨ੍ਹਾਂ ਨੇ ਕਮੈਂਟ ਕਰਕੇ ਇੰਨਾ ਪਿਆਰ ਦਿੱਤਾ। ਸੋ ਉਹਨਾਂ ਦੇ ਸੱਦੇ 'ਤੇ ਹੀ ਜਿਹੜਾ ਅੱਜ ਆਪਾਂ ਤੁਹਾਡੇ ਲਈ 6ਵੇਂ ਪੇ ਕਮਿਸ਼ਨ ਦੇ ਅਕੋਰਡਿੰਗ ਪੇ ਫਿਕਸੇਸ਼ਨ ਕਿਸ ਤਰ੍ਹਾਂ ਕੀਤੀ ਜਾਊਗੀ ਦੋਸਤੋ, ਕਿੰਨੀ ਤਨਖਾਹ ਤੁਹਾਡੀ ਬਣੂਗੀ, ਜਿਹੜੀ ਗ੍ਰੋਸ SALARY ਕਿੰਨੀ ਬਣੂਗੀ, ਉਸ ਤੋਂ ਬਾਅਦ ਡਿਡਕਸ਼ਨ ਕਰਕੇ ਇਨ ਹੈਂਡ ਤੁਹਾਨੂੰ ਕਿੰਨੀ ਤਨਖਾਹ ਮਿਲੂਗੀ। ਸੋ ਦੋਸਤੋ, ਬਣੇ ਰਹੋ ਕਿਰਪਾ ਕਰਕੇ। ਸੋ ਜਿਹੜੇ ਮੇਰੇ ਭੈਣ ਭਰਾ ਪਹਿਲੀ ਵਾਰ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਹਰ ਦਿਨ ਕੁਝ ਨਾ ਕੁਝ ਨਵਾਂ ਤੁਹਾਡੇ ਲੈ ਕੇ ਆਉਣ ਦੀ ਕੋਸ਼ਿਸ਼ ਕਰਦੇ ਹਾਂ। ਸੋ ਆਓ ਆਪਾਂ ਬਿਨਾਂ ਕਿਸੇ ਦੇਰੀ ਦੇ ਗੱਲ ਕਰਦੇ ਹਾਂ ਜੀ ਦੋਸਤੋ ਕਿ ਤੁਹਾਡੀ ਜਿਹੜੀ ਇਨ ਹੈਂਡ ਹੁਣ SALARY ਬਣੂਗੀ 6ਵੇਂ ਪੇ ਕਮਿਸ਼ਨ ਤੋਂ ਬਾਅਦ, ਉਹ ਕਿੰਨੀ ਬਣੂਗੀ। ਸੋ ਸਭ ਤੋਂ ਪਹਿਲਾਂ ਦੋਸਤੋ, ਜੇਕਰ ਗੱਲ ਕਰ ਲਈਏ ਤਾਂ ਆਪਾਂ ਆਪਣੀ ਜਿਹੜੀ ਬੇਸਿਕ ਬਣੀ ਹੈ ਦੋਸਤੋ, ਉਹ 45,400 ਹੈ। ਠੀਕ ਹੈ ਜੀ। ਸੋ ਉਸ ਤੋਂ ਬਾਅਦ ਜੇਕਰ ਗੱਲ ਕਰੀਏ ਤਾਂ 3% ਆਪਣਾ ਜਿਹੜਾ ਉਹ ਚੌਥੇ ਸਾਲ ਦਾ ਇੰਕਰੀਮੈਂਟ ਲੱਗਿਆ, ਜੋ ਕਿ ਕੁੱਲ ਮਿਲਾ ਕੇ ਜਿਹੜਾ 46,800 ਦੇ ਕਰੀਬ ਬਣਦਾ ਹੈ। ਹਾਲਾਂਕਿ ਦੋਸਤੋ, ਇਹ 46,770 ਰੁਪਇਆਂ ਦੇ ਕਰੀਬ ਬਣਦਾ ਸੀ, ਪਰ ਆਪਾਂ ਜਿਹੜਾ ਹੈਗਾ ਉਹ 800 ਭਾਵ ਜੇ ਕਹਿੰਦੇ ਵੀ ਪੂਰਾ ਜੋਟਾ ਕੀਤਾ ਹੈ, ਤਾਂ ਕਿ ਜਿਹੜੇ ਪੈਸੇ ਉੱਪਰਲੇ ਉਹ ਨੀਚੇ ਹੋ ਸਕਦੇ ਆ, ਉਹਦੇ 'ਤੇ ਨਾ ਜਾਇਓ, ਤਾਂ ਕਿ ਆਪਾਂ ਨੂੰ ਜਿਹੜਾ ਡਿਡਕਸ਼ਨ ਕਰਨੀ ਹੈ ਜਾਂ ਆਪਾਂ ਨੂੰ ਪੇ ਸਕੇਲ ਬਣਾਉਣਾ ਉਹ ਸੌਖਾ ਹੋ ਜਾਊਗਾ। ਤਾਂ ਤੁਸੀਂ ਬੇਸਿਕ ਜਿਹੜੀ ਮੰਨਣੀ ਆ, ਉਹ 46,800 ਜਿਹੜਾ ਆਪਣੀ ਤੁਸੀਂ ਉਹ ਮੰਨ ਕੇ ਜਾਣੀ ਆ। ਠੀਕ ਹੈ ਜੀ। ਸੋ ਦੋਸਤੋ, ਆਪਾਂ ਨੂੰ ਪਤਾ ਵੀ ਜਿਹੜਾ 42% ਆਪਣਾ DA ਲੱਗਦਾ, ਠੀਕ ਹੈ ਜੀ। ਸੋ 42% DA ਦੇ ਹਿਸਾਬ ਨਾਲ ਜੇਕਰ ਆਪਾਂ ਗੱਲ ਕਰੀਏ ਦੋਸਤੋ, ਤਾਂ 19,656 ਰੁਪਏ। ਠੀਕ ਹੈ ਜੀ। 42% DA ਦੇ ਹਿਸਾਬ ਨਾਲ 19,656 ਰੁਪਏ ਆਪਣਾ 42% DA ਹੋ ਗਿਆ ਜੀ ਦੋਸਤੋ। ਠੀਕ ਹੈ ਜੀ। ਉਸ ਤੋਂ ਬਾਅਦ HRA ਮਿਲਦਾ ਦੋਸਤੋ 8%।
ਠੀਕ ਹੈ ਜੀ। ਸੋ 8% HRA ਦੇ ਹਿਸਾਬ ਨਾਲ ਆਪਣੇ ਜਿਹੜੇ ਬਣਦੇ ਉਹ 3744 ਰੁਪਏ ਬਣਦੇ, ਠੀਕ ਹੈ ਜੀ। ਸੋ ਉਸ ਤੋਂ ਬਾਅਦ ਮੋਬਾਈਲ ਭੱਤਾ ਆਪਾਂ ਨੂੰ 500 ਰੁਪਇਆ ਮਿਲਦਾ ਦੋਸਤੋ, 500 ਰੁਪਇਆ ਮੋਬਾਈਲ ਭੱਤਾ ਦਿੱਤਾ ਜਾਂਦਾ ਹੈ ਤੇ 1000 ਰੁਪਇਆ ਮੈਡੀਕਲ ਅਲਾਉਂਸ ਆਪਾਂ ਨੂੰ ਦਿੱਤਾ ਜਾਂਦਾ, ਠੀਕ ਹੈ ਜੀ। ਤਾਂ ਜੇਕਰ ਗ੍ਰੋਸ ਸੈਲਰੀ ਦੀ ਗੱਲ ਕਰੀਏ ਜਾਂ ਕੁੱਲ ਸੈਲਰੀ ਆਪਾਂ ਗੱਲ ਕਰ ਲਈਏ ਦੋਸਤੋ, ਤਾਂ ਉਹ ਨੀਅਰ ਅਬਾਊਟ 71,700 ਦੇ ਕਰੀਬ ਬਣਦੀ ਹੈ, ਠੀਕ ਹੈ ਜੀ। ਇਹ ਥੋੜ੍ਹੀ ਬਹੁਤ ਅੱਗੇ ਪਿੱਛੇ ਹੋ ਸਕਦੇ ਦੋਸਤੋ, ਕਿ ਆਪਾਂ ਜਿਹੜਾ ਕਲੀ ਜੋਟੇ ਵਾਲਾ ਕੰਮ ਹੈ ਜਿਹੜਾ ਉਹ ਨਿਬੇੜ ਲਿਆ, ਆਪਾਂ ਜਿਹੜਾ ਜੋਟੇ 'ਚ ਕੀਤਾ ਹੈ, ਠੀਕ ਹੈ ਜੀ, ਭਾਵ ਪੂਰੇ ਪੂਰੇ ਪੈਸਿਆਂ 'ਚ ਕੀਤਾ ਹੈ। ਜਿਹੜੇ ਕੋਈ ਪੈਸੇ ਵਾਧੇ ਘਟਦੇ ਹੋਏ ਉਹ ਆਪਾਂ ਤੁਸੀਂ ਸਿਰਫ ਇੱਕ ਮੋਟਾ ਮੋਟਾ ਆਪਾਂ ਜੇਕਰ ਗੱਲ ਕਰ ਲਈ ਦੋਸਤੋ, ਤਾਂ 71,700 ਰੁਪਈਆ ਜਿਹੜੀ ਉਹ ਤੁਹਾਡੀ ਸੈਲਰੀ ਬਣਦੀ ਹੈ ਗ੍ਰੋਸ, ਠੀਕ ਹੈ ਜੀ। ਇਸ ਤੋਂ ਬਾਅਦ ਜਿਹਦੇ ਵਿੱਚ ਆਪਾਂ 46 ਬੇਸਿਕ ਆ ਗਈ, 19,656 ਤੁਹਾਡਾ DA ਆ ਗਿਆ 42%, 8% ਤੁਹਾਡਾ ਜਿਹੜਾ ਹੈਗਾ HRA ਆ ਗਿਆ, 500 ਰੁਪਇਆ ਮੋਬਾਈਲ ਭੱਤਾ ਆ ਗਿਆ ਤੇ 1000 ਰੁਪਇਆ ਮੈਡੀਕਲ ਅਲਾਉਂਸ ਆ ਗਿਆ, ਠੀਕ ਹੈ ਜੀ। ਇੱਕ ਦੋਸਤੋ ਜਿਹੜੇ ਰਿਜ਼ਰਵ ਕੈਟਾਗਰੀ, ਸੌਰੀ, ਆਪਣਾ ਜਿਹੜੇ ਡਿਸੇਬਲਸ ਕੈਂਡੀਡੇਟਸ ਹੁੰਦੇ ਆ ਜਾਂ ਜਿਨ੍ਹਾਂ ਦਾ ਥੋੜ੍ਹਾ ਬਹੁਤ ਆਪਾਂ ਕਹਿੰਦੇ ਵੀ ਕੈਟਾਗਰੀ ਦੇ ਵਿੱਚ ਆਏ ਆ, ਉਹਨਾਂ ਨੂੰ 1000 ਰੁਪਇਆ ਅਲੱਗ ਤੋਂ ਮਿਲਦਾ। ਉਹਨਾਂ ਦੀ ਸੈਲਰੀ ਜਿਹੜੀ ਆਪਣੇ ਨਾਲੋਂ 1000 2000 ਰੁਪਇਆ ਵੱਧ ਬਣੂਗੀ, ਠੀਕ ਹੈ ਜੀ। ਸੋ ਹੁਣ ਇਸ ਤੋਂ ਬਾਅਦ ਦੋਸਤੋ 71,700 ਤੁਹਾਡੀ ਜਿਹੜੀ ਉਹ ਟੋਟਲ ਸੈਲਰੀ ਬਣਦੀ ਹੈ, ਭਾਵ ਗ੍ਰੋਸ ਸੈਲਰੀ ਬਣਦੀ ਹੈ। ਹੁਣ ਜੇਕਰ ਆਪਾਂ ਗੱਲ ਕਰ ਲਈਏ ਦੋਸਤੋ ਡਿਡਕਸ਼ਨ ਦੀ, ਠੀਕ ਹੈ ਜੀ, ਤਾਂ ਡਿਡਕਸ਼ਨ ਹੁਣ ਤੁਹਾਡੀ ਕਿੰਨੀ ਬਣੂਗੀ? ਆਪਾਂ ਜੇਕਰ ਦੋਸਤੋ ਗੱਲ ਕਰ ਲਈਏ, ਠੀਕ ਹੈ ਜੀ, ਤਾਂ ਜਿਹੜਾ ਹੈਗਾ HRA plus basic, ਇਹਨਾਂ ਦੋਵਾਂ ਨੂੰ ਮਿਲਾ ਕੇ ਜਿਹੜਾ ਆਪਣਾ, ਠੀਕ ਹੈ ਜੀ, ਉਹ 10% ਆਪਣੀ NSP ਜਿਹੜੀ ਉਹ ਡਿਡਕਸ਼ਨ ਹੁੰਦੀ ਹੈ ਦੋਸਤੋ, NPS, ਠੀਕ ਹੈ ਜੀ। NPS deduction ਕਿੰਨੀ ਹੋਊਗੀ ਹੁਣ ਆਪਣੀ, ਠੀਕ ਹੈ ਜੀ, ਉਹ ਆਪਾਂ ਗੱਲ ਕਰ ਲਈਏ 66,000, ਸੌਰੀ, 6645 ਰੁਪਏ, ਠੀਕ ਹੈ ਜੀ। ਇਹ NPS ਜਿਹੜੀ ਹੋਊਗੀ ਡਿਡਕਸ਼ਨ ਹੋਊਗੀ। ਇੱਕ ਦੋਸਤ ਦਾ ਜਿਹੜਾ ਕਮੈਂਟ ਆਇਆ ਸੀ, ਆਪਾਂ ਪਿਛਲੇ ਦਿਨਾਂ 'ਚ ਆਪਾਂ 6635 ਦੀ ਜਿਹੜੀ ਆਪਾਂ ਬੇਸਿਕ ਸੈਲਰੀ ਬਣਾ ਕੇ ਦਿੱਤੀ ਸੀ ਕਿ ਤੁਸੀਂ ਜਿਹੜੀ ਉਹ ਗਲਤ ਆਪਣਾ ਡਿਡਕਸ਼ਨ ਕਰ ਰਹੇ ਹੋ। ਸੋ ਉਹਨਾਂ ਦੇ ਵਿੱਚ ਵੀ ਦੱਸ ਦਈਏ ਦੋਸਤੋ ਕਿ ਬੇਸਿਕ ਪਲੱਸ ਜਿਹੜਾ ਹੈਗਾ 42% DA, ਉਹਨਾਂ ਦੋਵਾਂ ਨੂੰ ਜੋੜ ਕੇ ਜਿਹੜਾ ਉਹ 10% ਡਿਡਕਸ਼ਨ ਕੀਤੀ ਜਾਂਦੀ ਹੈ, ਤਾਂ ਜਿਹੜੀ ਸੈਲਰੀ ਬਚ ਕੇ ਆਉਂਦੀ ਹੈ, ਨਿਕਲ ਕੇ ਆਉਂਦੀ ਹੈ, ਉਹ ਆਪਣੀ ਜਿਹੜੀ NPS ਉਹ ਡਿਡਕਸ਼ਨ ਕੀਤੀ ਜਾਂਦੀ। ਸੋ ਦੋਸਤੋ 6645 ਰੁਪਏ ਆਪਣੀ NPS deduction ਹੋ ਗਈ, ਠੀਕ ਹੈ ਜੀ। ਡਿਵੈਲਪਮੈਂਟ ਜਿਹੜਾ ਟੈਕਸ ਹੈ ਉਹ 200 ਰੁਪਏ ਆਪਣਾ ਕੱਟਿਆ ਜਾਂਦਾ, ਠੀਕ ਹੈ ਜੀ। GIS ਆਪਣੇ ਤੋਂ ਜਿਹੜਾ ਹੈਗਾ 120 ਰੁਪਏ ਕੱਟੇ ਜਾਂਦੇ ਆ। ਤਾਂ ਇਹ ਤਿੰਨ ਚੀਜ਼ਾਂ ਜਿਹੜੀਆਂ ਦੋਸਤੋ ਆਪਣੇ ਤੋਂ ਉਹ ਕੱਟੀਆਂ ਜਾਂਦੀਆਂ, NPS ਤੇ ਡਿਵੈਲਪਮੈਂਟ ਟੈਕਸ ਤੇ GIS। ਇਹਨਾਂ ਦਾ ਜੇਕਰ ਜੋੜ ਮਿਲਾਈਏ ਦੋਸਤੋ ਤਾਂ ਜਿਹੜਾ ਹੈਗਾ 6960 ਰੁਪਏ ਬਣਦਾ, ਠੀਕ ਹੈ ਜੀ। ਤਾਂ ਹੁਣ 6960 ਰੁਪਏ ਆਪਣੀ ਕੀ ਹੋ ਗਈ ਦੋਸਤੋ? ਡਿਡਕਸ਼ਨ ਹੋ ਗਈ। ਤਾਂ ਬੇਸਿਕ ਆਪਣੀ ਬਣੀ ਸੀ ਦੋਸਤੋ, ਜੇਕਰ ਗੱਲ ਕਰੀਏ ਤਾਂ ਆਪਾਂ 71,700, 69,060 ਰੁਪਏ ਆਪਣੀ ਜਿਹੜੀ ਉਹ ਡਿਡਕਸ਼ਨ ਬਣ ਗਈ। ਆਪਾਂ ਮੋਟੇ ਤੌਰ ਤੇ ਦੋਸਤੋ ਇਹ 'ਚ 40 ਰੁਪਏ ਹੋਰ ਐਡ ਕਰ ਦਿੰਦੇ ਆ ਤਾਂ ਤਕਰੀਬਨ 7000, ਤਾਂ ਕਿ ਤੁਹਾਨੂੰ ਕਲੀਅਰ ਸਮਝ ਹੋ ਜੇ, ਠੀਕ ਹੈ ਜੀ।
7000 ਜੇਕਰ ਆਪਾਂ ਕਰੀਏ ਤਾਂ ਟੋਟਲ ਡਿਡਕਸ਼ਨ ਆਪਣੀ ਬਣਦੀ ਹੈ। ਸੋ ਦੋਸਤੋ, ਸਿੰਪਲ ਤਰੀਕਾ ਹੁਣ ਆਪਾਂ ਕਰ ਲਈਏ ਜੀ, ਘਟਾ ਆਪਾਂ ਨੂੰ ਤਕਰੀਬਨ ਸਾਰਿਆਂ ਨੂੰ ਆਉਂਦੀ ਹੈ, ਠੀਕ ਹੈ ਜੀ, ਕਿਉਂਕਿ ਜ਼ਿਆਦਾ ਇਹਨਾਂ ਦਾ ਹੁੰਦਾ ਕਿ ਨਹੀਂ ਭੈਣ ਭਰਾ ਕਰ ਪਾਉਂਦੇ, ਠੀਕ ਹੈ ਜੀ। ਇਹ ਮੈਥ ਵਾਲੇ ਬੰਦਿਆਂ ਦਾ ਕੰਮ ਹੁੰਦਾ, ਪਰ ਅਸਲ ਵਿੱਚ ਅਸੀਂ ਵੀ ਆਪਣੇ ਗੁਰੂ ਸਾਹਿਬਾਨ ਤੋਂ ਸਿੱਖ ਕੇ ਫਿਰ ਹੀ ਥੋੜ੍ਹਾ ਜਿਹਾ ਕੀਤਾ। ਸੋ ਜੇ ਕਿਤੇ ਥੋੜ੍ਹਾ ਬਹੁਤ ਪੈਸਿਆਂ ਦਾ ਫਰਕ ਰਹਿ ਗਿਆ ਤਾਂ ਉਹਦੇ ਲਈ ਮਾਫੀ ਚਾਹਾਂਗੇ। ਸੋ ਇਹਦੇ ਵਿੱਚੋਂ ਦੋਸਤੋ 70,000 ਤੁਸੀਂ, ਸਾਰੀ 7000 ਘੱਟ ਕਰ ਦੇਣਾ, ਠੀਕ ਹੈ ਜੀ। ਸੋ 7000 ਘੱਟ ਕਰਨ ਤੋਂ ਬਾਅਦ ਜੇਕਰ ਜਿਹੜੀ ਇਨ ਹੈਂਡ ਤੁਹਾਡੀ SALARY ਬਣਦੀ ਹੈ ਦੋਸਤੋ, ਠੀਕ ਹੈ ਜੀ, ਉਹ 64,700 ਬਣਦੀ ਹੈ, ਠੀਕ ਹੈ ਜੀ। ਅਤੇ ਜੇਕਰ ਆਪਾਂ 40 ਰੁਪਏ ਨਾ ਘਟਾਈਏ, ਠੀਕ ਹੈ ਜੀ, ਤਾਂ 64,700 ਉਹ 740, ਭਾਵ ਜਿਹੜੇ 40 ਰੁਪਏ ਉਹ ਤੁਹਾਡੇ ਇੱਧਰ ਵੱਧ ਘੱਟ ਸਕਦੇ, ਠੀਕ ਹੈ ਜੀ। ਜੇ ਤਾਂ 7000 ਪੂਰਾ ਕਰਤਾ ਤਾਂ ਆਪਾਂ 64,700 ਬਣੂਗੀ। ਜੇਕਰ 40 ਰੁਪਏ ਆਪਾਂ ਨਹੀਂ ਐਡ ਕਰਦੇ, ਭਾਵ 6960 ਰੁਪਏ ਹੀ ਕਰਦੇ ਹਾਂ, ਠੀਕ ਹੈ ਜੀ, ਤਾਂ ਆਪਣੀ 64,700 ਜਿਹੜੀ ਉਹ ਬਣਦੀ ਹੈ ਉਹ 40 ਰੁਪਏ ਬਣਦੀ ਹੈ, ਠੀਕ ਹੈ ਜੀ। ਤਾਂ ਦੋਸਤੋ, ਜਿਹੜੀ ਨੈਟ SALARY ਜੇਕਰ ਗੱਲ ਕਰ ਲਈਏ, ਠੀਕ ਹੈ ਜੀ, ਤਾਂ 64,700 ਤੁਹਾਡੀ ਉਹ ਨੈਟ SALARY ਨਿਕਲ ਕੇ ਆਊਗੀ, ਠੀਕ ਹੈ ਜੀ। ਸੋ ਦੋਸਤੋ, ਇਹ ਸੀ ਆਪਣੀ ਅੱਜ ਦੀ ਵੀਡੀਓ ਕਿ ਜਿਹੜੀ 6ਵੇਂ ਪੇ ਕਮਿਸ਼ਨ ਦੇ ਅਕੋਰਡਿੰਗ ਜਿਹੜੇ ਪਟੀਸ਼ਨਰ ਬਣੇ ਆ, ਜੇਕਰ ਉਹਨਾਂ ਨੂੰ ਲਾਭ ਮਿਲਦਾ ਹੈ, ਠੀਕ ਹੈ ਜੀ, ਤਾਂ ਉਹਨਾਂ ਦੇ ਅਕੋਰਡਿੰਗ ਜਿਹੜਾ 6ਵੇਂ ਪੇ ਕਮਿਸ਼ਨ ਦੇ ਅਕੋਰਡਿੰਗ ਕਿੰਨੀ ਜਿਹੜੀ ਉਹ SALARY ਨਿਕਲ ਕੇ ਆਉਂਦੀ ਹੈ। ਸੋ ਦੋਸਤੋ, ਮੋਟਾ ਮੋਟਾ ਤੁਹਾਨੂੰ ਤਕਰੀਬਨ ਕੱਢ ਕੇ ਦੇ ਦਿੱਤਾ। ਜਿਹੜੇ ਕੋਈ ਬਾਕੀ ਕੈਂਡੀਡੇਟਸ ਹੋਣਗੇ ਉਹ ਇੱਕ ਵਾਰ ਇਸ ਨੂੰ ਚਾਹੇ ਤਾਂ ਸਕਰੀਨਸ਼ਾਟ ਲੈ ਲਓ, ਠੀਕ ਹੈ ਜੀ, ਤਾਂ ਕਿ ਦੇਖ ਲਿਓ। ਉਸ ਤੋਂ ਬਾਅਦ ਜੇਕਰ ਥੋੜ੍ਹੇ ਬਹੁਤੇ ਪੈਸਿਆਂ ਦਾ ਫਰਕ ਇੱਧਰ ਉੱਧਰ ਹੋ ਸਕਦਾ ਤੇ ਨਹੀਂ ਜੇਕਰ ਬਣਦੀ ਹੈ ਤਾਂ ਦੋਸਤੋ ਹੋ ਸਕਦਾ ਤੁਹਾਨੂੰ 65,000 ਵੀ ਮਿਲ ਜਾਵੇ, ਠੀਕ ਹੈ ਜੀ। ਨਹੀਂ 64,700 ਤਕਰੀਬਨ ਤਾਂ ਉਹ ਮਿਲੂਗੀ ਹੀ ਮਿਲੂਗੀ, ਠੀਕ ਹੈ ਜੀ। ਸੋ ਕਿਰਪਾ ਕਰਕੇ ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਅਤੇ ਕਮੈਂਟ ਕਰਕੇ ਦੱਸਿਓ, ਠੀਕ ਹੈ ਜੀ। ਮਿਲਦੇ ਹਾਂ ਕਿਸੇ ਹੋਰ ਨਵੀਂ ਖਾਸ ਜਾਣਕਾਰੀ ਦੇ ਲਈ, ਤਦ ਤੱਕ ਲਈ ਧੰਨਵਾਦ।